ਜਾਨਵਰ ਕਿੰਨੇ ਆਪਣੇ ਕੋਲੇ ਜੇ ਗੱਲਬਾਤ ਕਰੀਏ ਬੱਕਰੇ ਬੱਕਰੀਆਂ ਮਿਲਾ ਕੇ ਕੁੱਲ ਜੀ?
ਕੁੱਲ ਜਾਨਵਰ ਬਾਈ ਜੀ ਆਪਣੇ ਕੋਲੇ ਲਗਭਗ ਸੱਤ ਅੱਠ ਤਾਂ ਬੱਕਰੇ ਆ ਹੁਣ, ਤੇ ਵੀਹ ਪੱਚੀ ਬੱਕਰੀਆਂ ਵੱਡੀਆਂ ਤੇ ਵੀਹ ਪੱਚੀ ਬੱਚੇ ਆ, ਹੈਗੇ ਆ ਬਾਈ ਚਾਲੀ ਪੰਜਾਹ ਪਸ਼ੂ ਛੋਟੇ ਵੱਡੇ।
ਠੀਕ ਹੈ ਜੀ। ਠੀਕ ਹੈ ਜੀ। ਚਾਲੀ ਪੰਜਾਹ ਪਸ਼ੂ। ਠੀਕ ਹੈ ਜੀ। ਇਹ ਬੱਕਰੇ ਇੰਨੇ ਰੱਖਣੇ ਵੀ ਔਖੇ ਨਹੀਂ ਹੁੰਦੇ ਯਾਰ ਕੋਈ, ਕੀ ਗੱਲਬਾਤ ਹੁੰਦੀ ਹੈ ਜੀ?
ਔਖੇ ਤਾਂ ਬਾਈ ਹੈਗੇ ਆ, ਕਿਸੇ ਤੋਂ ਇੱਕ ਸਾਹਣ ਨਹੀਂ ਪਲਦਾ, ਦੋ ਢਾਈ ਕਿਲੋ ਦਾਣਾ ਖਾ ਜਾਂਦਾ ਅਗਲਾ, ਹਿਸਾਬ ਹੀ ਲਾਈ ਜਾਂਦਾ ਉਂਗਲਾਂ ਤੇ, ਇੰਨੇ ਦਾ ਖਾ ਗਿਆ, ਇੰਨੇ ਦਾ ਖਾ ਗਿਆ।
ਸੱਤ ਅੱਠ ਬੱਕਰਿਆਂ ਜੀ ਨਹੀਂ ਪਲਦਾ ਜੀ। ਹੂੰ
ਮੈਂ ਅੱਠ ਬੱਕਰਿਆਂ ਨੂੰ ਦਾਣਾ ਪਾਉਣਾ ਬਾਈ, ਅੱਠ ਦੋ ਕਿਲੋ ਹੀ ਲਾ ਲਓ ਰੋਜ਼ ਦਾ, ਸੋਲਾਂ ਕਿਲੋ ਦਾਣਾ ਹੋ ਗਿਆ।
ਹੂੰ ਹੂੰ
ਸੋਲਾਂ ਕਿਲੋ ਨੂੰ ਤੀਹ ਦੇ ਹਿਸਾਬ ਨਾਲ ਦੇਖ ਲਓ, ਮਤਲਬ ਵੀ ਪੰਜ ਛੇ ਸੌ ਦੇ ਸੱਤ ਸੌ ਦਾ ਤਾਂ ਇਹ ਦਾਣਾ ਖਾਂਦੇ ਡੇਲੀ ਦਾ।
ਹੂੰ ਹੁਣ ਆਹ ਬੱਕਰਾ ਹੈਗਾ ਦੋ ਕਿੱਲੋ ਵਾਲਾ ਤਾਂ ਹੈ ਨਹੀਂ, ਦੇਖੋ ਇਹ ਨਾ, ਜਿਹਨੂੰ ਦੇਖ ਕੇ ਦੋ ਵਾਲਾ ਤਾਂ ਹੈ ਨਹੀਂ ਗਾ, ਇਹ ਚਾਰ ਪੰਜ ਕਿੱਲੋ ਵਾਲਾ ਕੱਲਾ ਬੱਕਰਾ ਹੈ ਨਾ।
ਦੋ ਵਾਲਾ ਤਾਂ ਹੈ ਨਹੀਂ ਬਾਈ, ਚਾਰ ਪੰਜ ਕਿਲੋ ਵਾਲਾ ਕੱਲਾ ਬੱਕਰਾ ਜੀ ਇਹ।
ਲੈ ਮਿੱਤਰੋ ਦੇਖ ਸਕਦੇ ਹੋ ਕੀ ਹਾਈਟ ਕੀ ਆ ਬਈ ਇਹ ਬੱਕਰੇ ਦੀ।
ਹਾਈਟ ਬਾਈ ਦੀ ਸੰਤਾਲੀ ਇੰਚ ਆ ਲਗਭਗ।
ਠੀਕ ਆ, ਠੀਕ ਆ ਜੀ। ਦੱਸੋ ਇਹ ਬੱਕਰੇ ਬਾਰੇ ਦੱਸੋ ਕੀ ਗੱਲਬਾਤ ਹੈਗੀ।
ਇਹ ਬੱਕਰਾ ਬਾਈ ਡਾਕਟਰ ਮੁਸਤਾਕ ਦੇ ਘਰੋਂ ਮਤਲਬ ਤੁਰਿਆ ਹੋਇਆ ਬੱਕਰਾ ਇਹ।
ਠੀਕ ਹੈ ਜੀ।
ਡਾਕਟਰ ਮੁਸਤਾਕ ਨੇ ਵੀ ਸੁਣਨ ਦੇ ਵਿੱਚ ਆਉਂਦਾ ਗਾ ਵੀ ਉਦੋਂ ਉਹਨਾਂ ਦਾ ਲਾਈਵ ਸੌਦਾ ਹੋਇਆ ਸੀਗਾ, ਮਤਲਬ ਜਿਹਨੇ ਇਹ ਲੈਤਾ ਸੀ ਉਹਨੇ ਚੈੱਕ ਦਿੱਤਾ ਸੀ, ਸਾਢੇ ਪੰਜ ਲੱਖ ਦਾ ਇਹ ਸੇਲ ਹੋਇਆ ਸੀ, ਸਾਢੇ ਪੰਜ ਲੱਖ ਦਾ ਜੀ।
ਹੂੰ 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 ਸਾਢੇ ਪੰਜ ਲੱਖ ਰੁਪਏ ਦਾ ਇਹ ਬੱਕਰਾ। ਠੀਕ ਆ,
ਤੇ ਭਲਾਈ ਜਾਣੇ ਮੇਲੇ ਤੇ ਹੋਇਆ ਸੀਗਾ ਜੀ।
ਅੱਗੇ ਕਰਿਓ ਯਾਰ। ਠੀਕ ਹੈ ਜੀ।
ਤੇ ਪਾਟੇ ਕੰਨ ਵਾਲੇ ਦੇ ਨਾਲ ਇਹ ਮਸ਼ਹੂਰ ਆ ਜੀ, ਮਤਲਬ ਉਹਦਾ ਕੰਨ ਪਾਟ ਗਏ ਛੋਟੇ ਹੁੰਦੇ ਦਾ ਤਾਰ ਚੜ ਕੇ, ਤੇ ਇਹ ਛੋਟੇ ਹੁੰਦੇ ਤੋਂ ਇਦਾਂ ਹੀ ਆ ਜੀ।
ਪਾਟੇ ਕੰਨ ਵਾਲਾ ਮਸ਼ਹੂਰ ਆ ਇਹ। ਠੀਕ ਹੈ ਜੀ। ਇੱਦਾਂ ਹੀ ਆ ਯਾਨੀ ਕਿ ਛੋਟੇ ਹੁੰਦੇ ਦਾ ਜੀ। ਠੀਕ ਹੈ ਜੀ।
ਤੇ ਉਦੋਂ ਬਾਅਦ ਜੀ ਇਹ ਬੱਕਰਾ ਸਾਲ ਉਹ ਬੰਦੇ ਨੇ ਰੱਖਿਆ ਸੀ, ਆਪਣੀ ਉਹ ਬੰਦੇ ਨਾਲ ਮਿੱਤਰਤਾ ਸੀਗੀ, ਤੇ ਉਹਨੂੰ ਮੈਂ ਕਹਿਤਾ ਸੀ ਵੀ ਬੱਕਰਾ ਬਈ ਮੈਨੂੰ ਹੀ ਦੇ ਦੀ।
ਠੀਕ ਹੈ ਜੀ। ਠੀਕ ਆ।
ਉਦੋਂ ਬਾਅਦ ਇਹ ਬੱਕਰਾ ਬਾਈ ਆਪਾਂ ਲੈ ਲਿਆ ਸੀਗਾ।
ਠੀਕ ਹੈ ਜੀ। ਕਿੰਨੇ ਦਾ ਲਿਆ ਜੀ ਆਪਾਂ ਇਹ?
ਬਾਈ ਰੇਟ ਤਾਂ ਨਹੀਂ ਮੈਂ ਦੱਸ ਸਕਦਾ ਕਿਉਂਕਿ ਲੋਕ ਨਾ ਇਹਨਾਂ ਗੱਲਾਂ ਦਾ ਯਾਰ ਮਜ਼ਾਕ ਬਣਾ ਲੈਂਦੇ ਆ।
ਠੀਕ ਹੈ ਜੀ। ਮਜ਼ਾਕ ਜ਼ਿਆਦਾ। ਠੀਕ ਹੈ ਜੀ।
ਬਸ ਐਂ ਸਮਝ ਲਓ ਜਿਹਨੇ ਸਾਢੇ ਪੰਜ ਲੱਖ ਦਾ ਲੈਤਾ ਉਹ ਤੋਂ ਗਾਹਾਂ ਮੈਂ ਲੈਤਾ, ਕੋਈ ਟੋਟਾ ਪਾ ਕੇ ਤਾਂ ਦਿੰਦਾ ਨਹੀਂ ਹੁੰਦਾ।
ਠੀਕ ਹੈ। ਠੀਕ ਹੈ, ਨਫੇ ਨਾਲ ਹੀ ਲੈ ਕੇ ਆਏ ਹੋ।
ਹਾਂ ਵਾ ਕਿਵੇਂ ਲਾ ਲਓ ਬਾਈ ਯਾਰ, ਆਪਾਂ ਇਹਦੇ ਮੁੱਲ ਤੇ ਤਾਂ ਆਪਾਂ ਨਾ ਹੀ ਗੱਲ ਕਰੋ।
ਸਹੀ ਗੱਲ ਹੈ ਬਾਈ, ਕੁਆਲਿਟੀ ਹੈ ਜਿਹੜੀ ਮੇਨ ਗੱਲ ਆ, ਕੁਆਲਿਟੀ ਦੇਖੋ ਨਾ ਬਈ।
ਤੇ ਬਾਕੀ ਸਾਹਮਣੇ ਤੁਹਾਡੇ ਆਹ ਮੁੱਛ ਦੇਖ ਲਓ ਬਾਈ, ਖੁਰ ਦੇਖ ਲਓ, ਜਿਵੇਂ ਘੋੜੇ ਦੇ ਹੁੰਦੇ ਆ ਨਾ, ਜਿਵੇਂ ਕੱਟੇ ਦੇ ਖੁਰ ਹੁੰਦੇ ਆ ਉਦਾਂ ਦੇ, ਹੱਥ 'ਚ ਨਹੀਂ ਆਉਂਦੇ ਬਾਈ।
ਪੈਰ ਦੇਖੋ ਬਾਈ, ਹਾਂ ਕੱਟਿਆਂ ਵਰਗੇ ਪੈਰ ਨੇ ਮਿੱਤਰੋ, ਦੇਖ ਸਕਦੇ ਹੋ, ਹੱਥ ਚ ਆਉਂਦੇ ਨਹੀਂ ਹੈਗੇ ਪੂਰੇ ਹਨਾ। ਸਹੀ ਗੱਲ ਹੈ। ਇਹਦਾ weight ਕਿੰਨਾ ਕੁ ਬੱਕਰੇ ਦਾ, ਜੇ ਬੱਕਰੇ ਦੇ weight ਦੀ ਗੱਲਬਾਤ ਕਰੀਏ?
ਵੇਟ ਬਾਈ ਹੁਣ ਲਗਭਗ ਹੋਣਾ ਇਹਦੇ 'ਚ ਡੇਢ ਕੁਇੰਟਲ।
ਡੇਢ ਕੁਆਂਟਲ ਜੀ।
ਹਾਂਜੀ,
ਹਾਈਟ ਲਗਭਗ ਸੰਤਾਲੀ ਅੜਤਾਲੀ ਇੰਚ ਹਾਈਟ ਹੈ ਨਾ।
ਸੰਤਾਲੀ ਅੜਤਾਲੀ ਇੰਚ ਹਾਈਟ ਆ ਬਾਈ।
ਠੀਕ ਆ ਜੀ। ਦੰਦ ਕਿਵੇਂ ਆ ਜੀ ਇਹ?
ਦੰਦ ਪੂਰੇ ਹੋ ਗਿਆ ਬਾਈ, ਲਗਭਗ ਚਾਰ ਸਾਢੇ ਚਾਰ ਸਾਲ ਉਮਰ ਆ ਜੀ।
ਇਹ ਕਿੰਨੇ ਸਾਲ ਦਾ ਹੋ ਗਿਆ ਜੇ ਸਾਲ ਦੀ ਗੱਲਬਾਤ ਕਰੀਏ? ਚਾਰ ਸਾਢੇ ਚਾਰ ਸਾਲ ਦਾ। ਦਵਾਇਓ ਕਿਹੜਾ ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਘੋੜੇ ਵਰਗਾ ਬੱਕਰਾ ਬਾਈ। ਬਾਈ ਕਹਿੰਦਾ ਵੀ ਸਾਢੇ ਪੰਜ ਲੱਖ ਦਾ ਉਦੋਂ ਹੋਇਆ ਸੀਗਾ ਸੇਲ ਇਹ, ਤੇ ਉਸ ਤੋਂ ਬਾਅਦ ਬਾਈ ਲੈ ਕੇ ਆਇਆ ਬਾਈ।
ਬਾਕੀ ਬਾਈ ਜੇ ਕਿਸੇ ਵੀਰ ਨੂੰ ਭੁਲੇਖਾ ਹੋਵੇ ਵੀ ਸਾਢੇ ਪੰਜ ਲੱਖ ਦਾ ਨਹੀਂ ਹੋਇਆ, ਡਾਕਟਰ ਮੁਸਤਾਕ ਪਿੰਡ ਪਿੰਡ ਉਹਦਾ ਬੁਰਜ ਰਾਠੀ, ਉਹ ਤੋਂ ਜਾ ਕੇ ਪਤਾ ਕਰ ਸਕਦਾ।
ਹਾਂਜੀ, ਬੁਰਜ ਰਾਠੀ ਹੈ ਜੀ। ਠੀਕ ਹੈ ਜੀ। ਇਹ ਠੀਕ,
ਤੇ ਆਪਾਂ ਨੂੰ ਸ਼ੌਂਕ ਸੀਗਾ ਬਾਈ ਤੇ ਆਪਾਂ ਲੈ ਲਿਆ।
ਹਾਂ ਇਹ ਬੱਚੇ ਕਿਵੇਂ ਆਉਂਦੇ ਨੇ ਜੇ ਬੱਚਿਆਂ ਦੀ ਗੱਲਬਾਤ ਕਰੀਏ, ਆਪਣੇ ਕੋਲ ਆਏ ਨੇ ਬੱਚੇ?
ਬੱਚੇ ਬਾਈ ਇਹਦੇ ਬਹੁਤ ਸੋਹਣੇ ਆਉਂਦੇ ਆ, ਨਜਾਇਜ਼ ਸੋਹਣਾ ਰਿਜ਼ਲਟ ਆਉਂਦਾ।
ਠੀਕ ਹੈ ਜੀ। ਠੀਕ ਹੈ, ਵੇਚਦੇ ਰਹੇ ਨੇ ਬੱਚੇ ਇਹਦੇ?
ਹਾਂਜੀ, ਵੇਚਦੇ ਰਹਿੰਦੇ ਆ।
ਠੀਕ ਹੈ ਜੀ। ਕਿੰਨੇ ਕੁ ਰੁਪਏ ਦਾ ਬੱਚਾ ਇਹਦਾ ਸੇਲ ਹੋ ਜਾਂਦਾ?
ਇਹਦਾ ਬਾਈ ਜਦੋਂ ਹੁਣ ਆਪ ਮਤਲਬ ਉੱਚੀ ਰੇਂਜ ਦਾ ਬੱਕਰਾ, ਇਹਦੇ ਬੱਚੇ ਵੀ ਬਾਈ ਉੱਚੀ ਰੇਂਜ ਤੇ ਹੀ ਸੇਲ ਹੁੰਦੇ ਆ।
ਹੂੰ ਹਾਂ ਜੀ, ਉੱਚੀ ਰੇਂਜ ਦੇ ਹੋਣਗੇ ਜੀ।
ਬਾਕੀ ਬਾਈ ਦੀ ਫਿਰ ਕੀਮਤ ਵੀ ਦੇਖੋ ਬੱਕਰਾ, ਇਹਨਾਂ ਦੀ ਲਾਈਨ ਦਾ ਬੱਕਰਾ ਬੱਚਾ ਦਿਖਾ ਸਕਦਾ ਜੀ ਤੁਹਾਨੂੰ ਮੈਂ।
ਵੀ ਲੰਬੀ ਚੌੜੀ ਕੀਮਤ ਵੀ ਸਹੀ ਗੱਲ ਆ ਵੀ ਕੀਮਤ ਆ ਗਈ। ਘਰ ਕਰਿਓ ਮਾੜਾ ਸਾਈਡ ਤੇ ਕਰ ਦੋ ਉਹਨੂੰ। ਲੈ ਵੀ
ਇਸ ਬੱਕਰੇ ਦੀ ਲਾਈਨ ਦਾ ਆਹ ਬੱਚਾ ਜੀ।
ਠੀਕ ਹੈ, ਇੱਧਰੋਂ ਤੁਰਿਆ ਹੋਇਆ ਹੈਗਾ।
ਹਾਂ,
ਲੈ ਵੀ ਇੰਨੀ ਹਾਈਟ ਹੋਣ ਵਾਲੀ ਹੈ ਬੱਕਰੇ ਦੀ।
ਇਹ ਬੱਚਾ ਜੀ ਹਜੇ ਖੀਰਾ ਖੀਰਾ ਬਿਆਲੀ ਤਰਤਾਲੀ ਇੰਚ ਦੀ ਹਾਈਟ ਹੋ ਗਈ ਬੱਕਰੇ ਦੀ।
ਖੀਰਾ ਹਜੇ। ਲੈ ਵੀ ਖੀਰਾ, ਲੈ ਵੀ ਖੀਰਾ ਬੱਕਰਾ ਵੀ ਦੇ ਸਕਦੇ ਹੋ, ਲਗਭਗ ਬਿਆਲੀ ਤਰਤਾਲੀ ਇੰਚ ਦੀ ਹਾਈਟ ਆ ਗਈ ਨਾ ਬੱਕਰੇ ਦੀ। ਕੰਨ ਕਿੱਡੇ ਕਿੱਡੇ ਹੋਣਗੇ ਇਹਦੇ ਜੇ ਕੰਨਾਂ ਦੀ ਗੱਲਬਾਤ ਕਰੀਏ ਜੀ?
ਕੰਨ ਇਹਦਾ ਜੀ ਹੋਣਾ ਸੋਲਾਂ ਸਤਾਰਾਂ ਇੰਚ ਹੋਣਾ, ਸਤਾਰਾਂ ਅਠਾਰਾਂ ਇੰਚ ਹੋਣਾ ਜੀ।
ਲੈ ਵੀ ਸੋਲਾਂ ਸੋਲਾਂ ਸਤਾਰਾਂ ਇੰਚ ਆ ਬਈ ਦੇ ਸਿੰਗ ਸੁੰਗ ਦੇ ਆ ਬਈ, ਮੋਟੇ ਸਿੰਗਾਂ ਚ ਨਾ, ਉੱਚੇ ਮੱਥੇ ਦਾ ਗਾ।
ਹਾਂਜੀ ਹਾਂਜੀ, ਉੱਚੇ ਮੱਥੇ ਖੀਰਾ ਜੀ, ਖੀਰਾ ਦਾ ਦੰਦ ਲਓ।
ਇਹ ਖੀਰਾ ਹੀ ਆ ਹਜੇ। ਕਿੰਨੇ ਮਹੀਨਿਆਂ ਦਾ ਹੋ ਗਿਆ ਜੇ ਮਹੀਨੇ ਦੀ ਗੱਲਬਾਤ ਕਰੀਏ ਜੀ?
ਆਹ ਦੇਖੋ ਜੀ, ਪਿਛਲੇ ਦੰਦ ਨਾ ਹਜੇ ਸਿੱਟੇ ਨਹੀਂ, ਮਤਲਬ ਦੁੱਗ ਦੇ ਦੰਦ ਹਜੇ ਚੱਕਦਾ ਜਾਂਦਾ ਗਾ, ਹਜੇ ਪਿਛਲੇ ਸਿੱਟੇ ਨਹੀਂ ਗਏ, ਮਤਲਬ ਤਾਂ ਹੀ ਹਜੇ ਬੁੱਟਾਂ ਚੋਂ ਕੱਢੀ ਜਾਂਦਾ ਗਾ।
ਸਿੱਟੇ ਦੁੱਗ ਦੇ ਚੱਕ ਰਿਹਾ ਨਾ। ਹਾਂ ਠੀਕ ਆ, ਠੀਕ ਆ। ਬਾਰਾਂ ਕੁ ਮਹੀਨੇ ਦਾ ਹੋ ਜਾਣਗੇ, ਬਾਰਾਂ ਤੇਰਾਂ ਮਹੀਨੇ ਦਾ, ਚੌਦਾਂ ਮਹੀਨੇ ਦਾ, ਚੌਦਾਂ ਕੁ ਮਹੀਨੇ ਦਾ ਹੋਊਗਾ ਨਾ।
ਚੌਦਾਂ ਕੁ ਮਹੀਨਿਆਂ ਦਾ ਲਾ ਲਓ ਜੀ, ਚੌਦਾਂ ਕੁ ਮਹੀਨਿਆਂ ਦਾ ਬੱਚਾ ਜੀ,
ਇਹ ਵੀ ਚੌਦਾਂ ਕੁ ਮਹੀਨੇ ਦਾ ਬੱਚਾ ਬਈ, ਚੰਗੀ ਕੁਆਲਿਟੀ ਦਾ, ਜਮਾ ਜੈਡ ਬਲੈਕ ਆ ਨਾ ਬਿਲਕੁਲ ਹੀ।
ਜਮਾ ਜੀ ਜਮਾ।
ਸਹੀ ਗੱਲ ਆ ਬਈ। ਇਹ ਵੇਚਣਾ ਜੇ ਬੱਕਰੇ ਦੀ ਗੱਲਬਾਤ ਕਰੀਏ ਇਹਦੀ?
ਨਹੀਂ, ਇਹ ਬੱਚਾ ਤਾਂ ਨਹੀਂ ਆਪਾਂ ਵੇਚਦੇ ਜੀ, ਇਹਦਾ ਆਪਾਂ ਘਰੇ ਹੀ ਮਤਲਬ ਰੱਖਿਆ ਹੋਇਆ ਗਾ ਬੱਚਾ, ਤਿਆਰ ਕਰਾਂਗੇ।
ਹਜੇ ਵੇਚਦੇ ਨਹੀਂ ਐ। ਇਹ ਵੱਡਾ ਬਈ, ਇਹ ਬੱਕਰਾ ਸਲਾਹ ਹੈ ਨਹੀਂ ਕੋਈ ਹੈ।
ਇਹਦੀ ਵੀ ਕੋਈ ਹਜੇ ਸਲਾਹ ਨਹੀਂ ਜੀ। ਹਾਂ ਜੀ,
ਤੇ ਉਹ ਬੱਕਰਾ ਬਈ ਡੱਬਾ ਆਪਣਾ ਆਇਆ ਬੱਬੂ, ਅੰਦਰ ਹੀ ਆ ਜਾ, ਇੱਥੇ ਖੜਾ ਲੋਗੇ। ਦੱਸੋ ਇਹਦੇ ਬਾਰੇ ਜੀ। ਬੱਕਰੇ ਇਹਦੀ ਵੀ ਹਾਈਟ ਚੰਗੀ ਆ ਨਾ ਬੱਕਰੇ ਦੀ।
ਇਹ ਬੱਕਰੇ ਦੀ ਹਾਈਟ ਵੀ ਸੰਤਾਲੀ ਇੰਚ ਹੈਗੀ ਹੈ ਜੀ।
ਇਹ ਵੀ ਸੰਤਾਲੀ ਇੰਚ ਆ ਗਈ। ਲਾਲ ਡੱਬੇ 'ਚ ਆ ਗਿਆ ਨਾ ਇਹ, ਲਾਲ ਡੱਬਾ ਆ ਗਿਆ ਜੀ।
ਇਹ ਲਾਲ ਡੱਬਾ ਜੀ।
ਦੱਸੋ ਜੀ ਬੱਕਰੇ ਬਾਰੇ।
ਇਹ ਬੱਕਰਾ ਜੀ ਆਪਾਂ ਅੱਜ ਤੋਂ ਛੇ ਸਾਲ ਪਹਿਲਾਂ ਲੈਤਾ ਸੀ ਕਾਲਿਆਂ ਵਾਲੀ ਮੰਡੀ ਤੋਂ।
ਠੀਕ ਹੈ, ਠੀਕ ਹੈ।
ਕਾਲਿਆਂ ਵਾਲੀ ਮੰਡੀ ਬਾਈ ਦਾ ਨਾਂ ਡਾਕਟਰ ਕਹਿੰਦੇ ਆ, ਡਾਕਟਰ ਕਾਲਾ ਡਾਕਟਰ ਕਹਿੰਦੇ ਆ, ਉਹ ਤੋਂ ਲੈਤਾ ਸੀਗਾ ਜੀ।
ਇਹ ਬੱਚਾ ਸੀ ਉਦੋਂ ਜਾਂ ਫਿਰ?
ਨਹੀਂ ਜੀ, ਸੀਗਾ ਇਹ ਡਬਲ ਹੀ ਸੀ ਬੱਕਰਾ ਉਦੋਂ, ਦੋ ਦੰਦ ਚਾਰ ਦੰਦ ਦੇ ਘਰਾਂ 'ਚ ਸੀ ਸ਼ਾਇਦ।
ਠੀਕ ਆ, ਦੋ ਚਾਰ ਜੀ, ਹੁਣ ਅੱਠ ਦੰਦ ਦਾ ਜਾਣੀ ਕਿ ਇਹ।
ਹੁਣ ਤਾਂ ਹਾਂ ਜੀ, ਹੁਣ ਤਾਂ ਇਹਦੀ ਉਮਰ ਹੋ ਗਈ ਲਗਭਗ ਅੱਠ ਸਾਲ ਜੀ।
ਠੀਕ ਆ ਜੀ। ਬੁੜਾ ਹੋ ਗਿਆ ਜਾਂ ਫਿਰ ਬੁੜੇ ਦੀ ਗੱਲਬਾਤ ਕਰੀਏ?
ਬੁੜਾ ਤਾਂ ਜੀ ਆਪਾਂ ਨਹੀਂ ਕਹਿ ਸਕਦੇ ਹਜੇ, ਹਾਂ ਖੁਰਾਕ ਤੇ ਡਿਪੈਂਡ ਆ ਜੀ, ਹਜੇ ਪੰਜ ਚਾਰ ਸਾਲ ਤਾਂ ਨਹੀਂ ਦਬਦਾ ਬੱਕਰਾ।
ਅੱਛਾ, ਬੁੜਾ ਨਹੀਂ ਕਹਿ ਸਕਦਾ ਨਾ, ਖੁਰਾਕ ਤੇ ਡਿਪੈਂਡ ਕਰਦਾ। ਲੈ ਵੀ ਹਾਈਟ ਦੇਖ ਸਕਦੇ ਹੋ ਵੀ ਚੰਗੀ ਹਾਈਟ ਹੈਗੀ। ਦਵਾਈ ਬਾਈ ਕਿਹੜਾ?
ਇਸ ਬੱਕਰੇ ਦੀ ਵੀ ਜੀ ਉਦੋਂ ਬੋਲੀ ਹੋਈ ਸੀਗੀ,
ਅੱਛਾ ਅੱਛਾ, ਕਿੰਨੇ ਦੀ ਬੋਲੀ ਹੋਈ ਸੀ?
ਬਹੁਤ ਬੰਦੇ ਆ ਗਏ ਸੀ ਬਾਈ ਦੇ ਘਰੇ ਉਦੋਂ, ਤੇ ਉਦੋਂ ਬੇਗੇ ਵਾਲਾ ਦੇਵ ਵੀ ਜਿਉਂਦਾ ਹੁੰਦਾ ਸੀਗਾ, ਤੇ ਉਹ ਜਿਹੜੇ ਬੇਗੇ ਵਾਲੇ ਦੇਵ ਕੇ ਮੰਡੀ ਲਵਾਉਂਦੇ ਆ, ਉਹਨਾਂ ਨੇ ਵੀ ਤੇ ਪੈਸਾ ਲਾਇਆ ਸੀ, ਮਾਹੀ ਨੰਗਲ ਵਾਲੇ ਚਹਿਲ ਨੇ ਵੀ ਲਾਏ ਸੀ।
ਹੂੰ, ਠੀਕ ਹੈ ਜੀ। ਹਾਂਜੀ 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 ਹਾਂਜੀ। ਹੂੰ, ਕਿੰਨੇ ਲੱਗ ਗਏ ਸੀ ਪੈਸੇ ਜੇ ਪੈਸੇ ਦੀ ਗੱਲਬਾਤ ਕਰੀਏ?
ਉਦੋਂ ਬਾਈ ਉਹਨਾਂ ਨੇ ਡਾਕਟਰ ਨੇ ਤਿੰਨ ਲੱਖ ਮੰਗਿਆ ਸੀ ਇਹਦਾ, ਵੀ ਤਿੰਨ ਦੀ ਦੇਣਾ, ਤੇ ਆਪਾਂ ਮੰਨ ਕੇ ਚੱਲੋ ਬਾਈ ਤਿੰਨ ਦੀ ਸਾਈ ਫੜਾਤੀ ਸੀ ਉਹਨੂੰ ਪੂਰੇ ਪੈਸਿਆਂ ਦੀ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਤੇ ਮੇਰੇ ਕੋਲ ਉਦੋਂ ਪੱਚੀ ਹਜ਼ਾਰ ਰੁਪਇਆ ਸੀਗਾ ਜੇਬ 'ਚ, ਤੇ ਮੈਨੂੰ ਸਾਈ ਫੜਾਇਆ ਸੀ, ਬਾਕੀ ਮੈਂ ਬਾਅਦ 'ਚ ਪੈਸੇ ਦੇ ਕੇ ਲਿਆਇਆ ਸੀਗਾ।
ਹੂੰ, ਠੀਕ ਹੈ। ਲੈ ਮਿੱਤਰੋ ਦੇਖ।
ਤੇ ਉਹ ਡਾਕਟਰ ਵੀ ਬੈਠਾ ਵਿਚਾਰਾ ਕਾਲਿਆਂ ਵਾਲੀ ਉਹਦਾ ਪਿੰਡ ਆ, ਉਹ ਤੋਂ ਜਾ ਕੇ ਕੋਈ ਪੁੱਛ ਸਕਦਾ ਵੀ ਕਿੰਨੇ ਦਾ ਬੱਕਰਾ।
ਹੂੰ,
ਉਹਨੇ ਬਾਈ ਨੇ ਮੈਨੂੰ ਦਸ ਹਜ਼ਾਰ ਰੁਪਏ ਇਹਦੇ 'ਚੋਂ ਛੱਡਿਆ ਸੀਗਾ, ਵੀ ਦੋ ਲੱਖ ਨੱਬੇ ਹਜ਼ਾਰ ਮੈਨੂੰ ਦੇਤਾ, ਮੈਂ ਦੇਤਾ ਸੀ ਉਹਨੂੰ, ਦਸ ਹਜ਼ਾਰ ਉਹਨੇ ਮੈਨੂੰ ਛੋੜ ਕਰਤੀ।
ਅੱਛਾ ਜੀ। ਹੂੰ, ਠੀਕ ਆ, ਠੀਕ ਆ ਜੀ। ਚੰਗੀ ਕੀਮਤ ਤੇ ਹੀ ਜਾਨਵਰ ਲੈ ਕੇ ਆਉਣੇ ਜੇ ਜੇ ਦੇਖਿਆ ਜਾਵੇ ਤਾਂ।
ਮੈਂ ਮੈਂ ਤਾਂ ਬਸ ਬਾਈ ਉਦੋਂ ਲਿਆਇਆ ਸੀ, ਹੁਣ ਤਾਂ ਆਪਾਂ ਵੇਚਦੇ ਹੀ ਆ, ਲਿਆਉਂਦੇ ਨਹੀਂ ਕੋਈ।
ਅੱਛਾ ਠੀਕ ਆ, ਹੁਣ ਨਹੀਂ ਕੋਈ ਲੈ ਕੇ ਆਇਆ।
ਨਹੀਂ, ਹੁਣ ਉਹ ਬੱਕਰਾ ਵੱਡਾ ਜ਼ਰੂਰ ਲੈਤਾ ਆਪਾਂ, ਹੁਣ ਆਪਾਂ ਆਪਦੇ ਘਰੋਂ ਵੇਚਦੇ ਹਾਂ।
ਠੀਕ ਆ, ਠੀਕ ਆ ਜੀ। ਹੋਰ ਹੈਗੇ ਬੱਕਰੇ ਆਪਣੇ ਕੋਲ ਹਨਾ?
ਹਾਂ, ਹੋਰ ਦਿਖਾ ਦਿੰਦੇ ਹਾਂ।
ਲੈ ਵੀ ਹੋਰ ਦਿਖਾਉਣਾ ਕਿ ਤੁਹਾਨੂੰ, ਬਣੇ ਰਹੋ ਵੀਡੀਓ ਦੇ ਵਿੱਚ। ਆ ਜਾਓ ਬਾਈ। ਲੈ ਵੀ ਮਿੱਤਰੋ ਆ ਜਾਓ, ਹੁਣ ਤੁਹਾਨੂੰ ਆਪਾਂ ਅਗਲੇ ਬੱਕਰੇ ਦਿਖਾਉਣਾਗੇ। ਦੱਸੋ ਬਈ ਆਹ ਬੱਕਰੇ ਬਾਰੇ ਜੀ।
ਇਹ ਬੱਕਰਾ ਨਾ ਬਾਈ ਆਪਣਾ ਮਸਤਾਕ ਵਾਲੀ, ਡਾਕਟਰ ਮਸਤਾਕ ਵਾਲੀ ਲਾਈਨ ਦੀ ਹੈ ਬੱਚਾ ਇਹ।
ਠੀਕ ਹੈ ਜੀ।
ਤੇ ਇਹਦਾ ਪਿਓ ਬੱਕਰੇ ਦਾ ਜਿਹੜਾ ਪਿਤਾ ਸੀਗਾ ਉਹ ਮਰ ਗਿਆ ਪਿਛਲੇ ਸਾਲ।
ਹੂੰ, ਠੀਕ ਹੈ ਜੀ। ਅੱਗੇ ਕੱਢ ਲਓ ਜੀ। ਇਹ ਮਿੱਤਰੋ,
ਬਹੁਤ ਵੱਡਾ ਮੰਨ ਕੇ ਚੱਲ ਹੈ ਵੀ ਕੰਨਾਂ ਦੇ ਵਿੱਚ ਸੀਗਾ ਉਹ ਵੀ।
ਅੱਛਾ ਜੀ, ਕੰਨ ਦੇਖੋ ਮਿੱਤਰੋ, ਇਹਦੇ ਕੰਨ ਕਿੱਡੇ ਕਿੱਡੇ ਹੋਣਗੇ ਵੀਰ ਇਹਦੇ?
ਇਹਦਾ ਬਾਈ ਵੀਹ ਇੰਚ ਦਾ ਕੰਨ ਆ,
ਲੈ ਵੀ ਵੀਹ ਇੰਚ ਦਾ ਕੰਨ ਹੈਗਾ, ਚੌੜਾ ਵੀ ਮੈਨੂੰ ਲੱਗਦਾ ਹੋਊਗਾ ਆਰਾਮ ਨਾਲ ਸੱਤ ਇੰਚ ਦਾ, ਅੱਠ ਹੋਊਗਾ ਨਾ, ਸੱਤ ਮੰਨ ਕੇ ਚੱਲੇ ਵੀ ਸੱਤ ਇੰਚ ਚੌੜਾ ਤੇ ਵੀਹ ਇੰਚ ਲੰਮਾ ਕੰਨ ਬਾਈ।
ਅੱਠ ਹੀ ਹੋਣਾ ਬਾਈ ਲਗਭਗ, ਚਲੋ ਆਪਾਂ ਸੱਤ ਹੀ ਕਹਿ ਲਓ ਕੋਈ।
ਇਹ ਮਿਲਦਾ ਨਹੀਂ ਮੈਨੂੰ ਲੱਗਦਾ ਇੰਨਾ ਨਾ ਯਾਰ, ਬਹੁਤ ਔਖਾ ਹੈਗਾ।
ਹਾਂਜੀ, ਨਹੀਂ ਨਹੀਂ ਮਿਲਦਾ ਬਾਈ,
ਬਾਕੀ ਬਾਈ ਕਲਰ ਦੀ ਗੱਲਬਾਤ ਕਰੀਏ ਬਾਈ, ਜਮੀ ਜੈਡ ਬਲੈਕ ਆ ਯਾਰ, ਪਿਓਰ ਜਮਾ ਹਨਾ।
ਜਮਾਂ ਬਾਈ ਸਾਰਾ ਪ੍ਰੋਪਰ ਜੈਡ ਬਲੈਕ ਚਿੱਟੀਆਂ।
ਇਹ ਰੰਗ ਰੁੰਗ ਤਾਂ ਨਹੀਂ ਕਰਿਆ ਹੋਇਆ ਕਿਤੇ ਤੇ ਸੁੱਕੀ ਕੁਦਰਤੀ ਆ ਜਾਣੀ ਕਿ।
ਨਾ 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 ਬਾਈ, ਜਮਾਂ ਜੈਡ ਬਲੈਕ, ਇੱਕ ਇੱਕ ਵੀ ਵਾਲ ਇਹਦੇ ਵਿੱਚ ਕਾਲਾ ਚਿੱਟਾ ਨਹੀਂ ਹੈਗਾ ਬਾਈ।
ਲੈ ਵੀ ਕੁਦਰਤੀ ਆ ਬਾਈ ਮਿੱਤਰੋ, ਦੇਖ ਸਕਦੇ ਸਾਈਨਿੰਗ ਪੂਰੀ ਆ ਬੱਕਰੇ ਚ ਨਾ ਯਾਰ।
ਸ਼ਾਈਨਿੰਗ ਬਹੁਤ ਆ ਬਾਈ।
ਇਹਨੂੰ ਖਵਾਉਣੇ ਕੀ ਹੋ ਬਈ ਇਹੋ ਜਿਹਾ ਵੀ ਇਹਨੂੰ ਸਾਈਨਿੰਗ ਵਾਸਤੇ?
ਇਹਨੂੰ ਬਾਈ ਸੋਆਬੀਨ ਦਾ ਛਿਲਕਾ, ਮੱਕੀ, ਛੋਲਿਆਂ ਦਾ ਛਿਲਕਾ, ਛੋਲੇ ਸਾਹਿਬ ਤੇ ਤੇ ਮਤਲਬ ਦਲੀ ਹੋਈ ਮੱਕੀ, ਮੋਠਾਂ ਦੀ ਚੂਰੀ, ਖਵਾਉਣ ਵਾਲੀ ਤਾਂ ਬਾਈ ਕਸਰ ਹੀ ਨਹੀਂ ਛੱਡਦੇ।
ਹੂੰ, ਅੱਛਾ ਜੀ। ਹੂੰ, ਠੀਕ ਆ, ਠੀਕ ਆ, ਕਸਰ ਨਹੀਂ ਛੱਡਦੇ, ਸਹੀ ਗੱਲ ਆ ਬਈ ਮਿੱਤਰੋ। weight ਕਿੰਨਾ ਹੋਊਗਾ ਇਹਦੇ ਵਿੱਚ ਬਈ?
ਵੇਟ ਦਾ ਬਾਈ ਲਗਭਗ ਹੋਣਾ ਕੁਆਟਲ ਦਾ।
ਠੀਕ ਆ। ਉਮਰ ਕਿੰਨੀ ਹੋ ਗਈ ਜੀ, ਉਮਰ ਦੀ ਗੱਲਬਾਤ ਕਰੀਏ?
ਉਮਰ ਬਾਈ ਦੋ ਦੰਦ ਇਹ ਪੂਰੇ ਕਰ ਗਿਆ, ਚੌਕ ਦੇ ਹੁਣ ਚੱਕ ਗਿਆ
ਲੈ ਵੀ ਬੱਚਾ ਹੀ ਆ ਹਜੇ, ਤੇ ਹਾਈਟ ਮੈਨੂੰ ਲੱਗਦਾ ਵੀ ਆਰਾਮ ਨਾਲ ਚੁਤਾਲੀ ਹੋਊਗਾ ਨਾ ਵੀ, ਚੁਤਾਲੀ ਹੈਗੀ ਆ ਵੀ ਹਾਈਟ ਦੇ ਸਕਦੇ ਹੋ, ਤੇ ਕੁਆਂਟਲ ਤੋਂ ਪਾਰ ਆ।
ਲਗਭਗ। ਹਾਂ ਹੈਗੀ ਆ ਚੁਤਾਲੀ ਹੈਗੀ ਆ।
ਤੇ ਪੈਰ ਦਿਖਾ ਦੇ ਬੱਬੂ, ਮੋਟੇ ਮੋਟੇ ਪੈਰ ਨੇ ਬਈ ਹਨਾ, ਦੇਖ ਸਕਦੇ ਹੋ ਬਈ ਮੋਟੇ ਮੋਟੇ ਪੈਰ ਨੇ, ਚਮਕ ਪੂਰੇ ਚ।
ਇਹ ਜਿਹੜਾ ਬੱਕਰਾ ਆਪਾਂ ਬਾਈ ਪਾਟੇ ਕੰਨ ਵਾਲਾ ਪਹਿਲਾਂ ਦਿਖਾਇਆ, ਉਹਦੀ ਲਾਈਨ ਚੋਂ ਆ ਬੱਕਰਾ ਇਹ।
ਅੱਛਾ, ਉਹਦੀ ਲਾਈਨ ਦੇ ਵਿੱਚੋਂ ਹੀ ਆ ਹੈਂ।
ਹਾਂ ਹਾਂ, ਉਹ ਮਤਲਬ ਉਹਦਾ ਉਹਦਾ ਬੱਚਾ ਤਾਂ ਹੈ ਨਹੀਂ ਇਹ, ਪਰ ਉਹਦੀ ਲਾਈਨ ਚੋਂ ਆ ਬੱਚਾ।
ਲੈ ਹਾਂਜੀ, ਠੀਕ ਹੈ, ਉਹਦੀ ਲਾਈਨ ਚੋਂ ਆ ਜਾਂਦਾ। ਇਹ ਵੀ ਮਿੱਤਰੋ ਦੇਖ ਸਕਦੇ ਹੋ। ਇਹਦੇ ਬੱਚੇ ਕਿਵੇਂ ਆ ਰਹੇ ਆ ਬਈ? ਲਏ ਇਹ ਤੋਂ ਬੱਚੇ ਕਿ
ਇਹਦੇ ਬੱਚੇ ਆਪਾਂ ਬਾਈ ਵੀਡੀਓ 'ਚ ਦਿਖਾਵਾਂਗੇ, ਜਿੱਡਾ ਕੰਨ ਇਹਦਾ ਆਪਦਾ, ਐਡੇ ਐਡੇ ਬੱਚੇ ਕੰਨਾਂ 'ਚ ਲੰਮ ਕੱਢ।
ਦਿਖਾਉ? ਹਾਂਜੀ, ਐਡੀ ਬੱਚੇ ਹੈ।
ਹਾਂ, ਆਖੋ ਤਾਂ ਮੈਂ ਬੱਚਾ ਚੱਕ ਲਿਆਉਣਾ।
ਹੈ ਵੀ ਇਹ ਕਿੱਥੋਂ ਆਇਆ ਸੀ ਬੱਚਾ ਜੇ ਇਹਦੀ ਗੱਲਬਾਤ ਕਰੀਏ ਬਈ?
ਇਹ ਆਪਣੇ ਘਰ ਦਾ ਜੰਪਲ ਆ ਬਾਈ।
ਘਰ ਦਾ ਜੰਪ ਵਾਲਾ ਹੈ।
ਹਾਂਜੀ, ਇਹਦੀ ਮਾਂ ਬਹੁਤ ਮਤਲਬ ਬਾਈ
ਠੀਕ ਆ, ਇਹ ਵੀ ਘਰ ਦਾ ਜੰਪ ਵਾਲਾ ਹੈਗਾ। ਹੂੰ, ਠੀਕ ਆ,
ਬੱਕਰੀ ਜੰਮਦੀ ਆਈ ਵਾਰ ਤੇ ਜੰਮਦੀ ਵੀ ਇਹੋ ਜਿਹੀ ਆ ਸਾਰੇ ਸਾਹਣ।
ਠੀਕ ਆ, ਠੀਕ ਆ। ਲਿਆਇਓ ਬੱਚਾ ਇਹਦਾ ਕਿੱਥੇ ਆ ਬਈ? ਲੈ ਵੀ ਮਿੱਤਰੋ, ਇੱਕ ਆ ਆ ਗਈ ਪੱਠ ਤੇ ਇੱਕ ਪੱਠ ਆ ਆ ਗਈ ਹਨਾ। ਇਹ ਤਾਂ ਦਿਨਾਂ ਦੀ ਆ ਨਾ ਅਜੇ।
ਇਹਦਾ ਬਾਈ ਦੋ ਚਾਰ ਦਿਨਾਂ ਦੀ ਹੈ,
ਲੈ ਵੀ ਦੋ ਚਾਰ ਕੁ ਦਿਨਾਂ ਦੀ ਆ, ਤੇ ਹੁਣੀ ਬਈ ਤੁਸੀਂ ਕੰਨ ਹਜੇ ਦੇਖ ਸਕਦੇ ਹੋ ਬਈ ਹਨਾ।
ਫੁੱਟ ਤੋਂ ਤਾਂ ਹੁਣ ਵੀ ਉੱਤੇ ਆ।
ਫੁੱਟ ਤੋਂ ਤਾਂ ਹੁਣ ਉੱਪਰ ਦੀ ਆ ਨਾ ਹਜੇ, ਹਜੇ ਤਾਂ ਬਣਨਾ ਹੈ।
ਹਾਂਜੀ, ਹਲੇ ਤਾਂ ਉਮਰ ਖਾਣੀ ਆ ਨੇ ਬਾਈ,
ਸਹੀ ਗੱਲ ਹੈ ਜੀ। ਤੇ ਨੱਕ ਨਕੌੜਾ ਚੰਗਾ ਹੈ। ਤੇ ਇੱਕ ਇਹ ਪੱਠ ਹੈਗੀ, ਕੰਨ ਬਈ ਇਹਦਾ ਵੀ ਮੈਨੂੰ ਲੱਗਦਾ ਦੇਖ ਸਕਦੇ ਹੋ ਕਿੰਨਾ ਹੋਣਾ। ਫੜੀ ਬਈ, ਚੈੱਕ ਕਰੋ ਬਈ। ਲੈ ਵੀ ਮਿੱਤਰਾ ਦਿਖਾ ਦੇ ਬਈ ਕੰਨ, ਸੋਲਾਂ ਸਤਾਰਾਂ ਦਾ ਹੋਣਾ ਬਈ ਹਜੇ, ਮਸਾਂ ਮਸਾਂ ਹੈਗੀ ਹੈਗੀ ਇਹ ਚਾਰ ਕੁ ਮਹੀਨੇ ਦੀ ਪੱਠ ਹਨਾ, ਕੁੱਲ ਚਾਰ ਕੁ ਮਹੀਨੇ ਦੀ ਪੱਠ ਆ ਬਈ।
ਸੋਲਾਂ ਸਤਾਰਾਂ ਇੰਚ ਕੰਨ ਹੋਣਾ ਇਹਦੇ। ਹਾਂਜੀ ਹਾਂਜੀ, ਖੁੱਲੀ
ਤੇ ਇਹਦਾ ਰਿਜ਼ਲਟ ਆ ਇਹ।
ਖੁੱਲੀ ਛੱਡ ਕੇ ਦਿਖਾ ਦੇ।
ਖੁੱਲੀ ਛੱਡ ਦੇ ਬਈ। ਲੈ ਬੱਬੂ ਦਿਖਾ ਸਮਾਰ ਕੇ, ਦੇਖ ਸਕਦੇ ਆ ਬਈ, ਸਮਾਰ ਕੇ ਦਿਖਾ ਦੇ ਬਈ।
ਰਿਜ਼ਲਟ ਦੇਖ ਸਕਦੇ ਹੋ ਬਈ। ਇਹਦੀ ਮਾਂ ਕਿਵੇਂ ਆ ਬਈ? ਵਧੀਆ ਦੀ ਮਾਂ ਵੀ ਬਹੁਤ ਚੰਗੀ ਹੈਗੀ।
ਬਹੁਤ ਚੰਗੀ ਆ ਬਾਈ।
ਲੈ ਵੀ ਇਹ ਅੱਖਾਂ ਲਾਲ ਚ ਆ ਗਈਆਂ ਨਾ ਇਹ।
ਹਾਂਜੀ ਹਾਂਜੀ।
ਇਹ ਅੱਖਾਂ ਉੱਖਾਂ ਦਾ ਕੋਈ ਮੈਟਰ ਜੇ ਆਪਾਂ ਗੱਲਬਾਤ ਕਰੀਏ ਵੀ ਕੀ, ਕੋਈ ਵਹਿਮ ਨਾ।
ਅੱਖਾਂ ਦਾ ਤਾਂ ਬਾਈ ਕੋਈ ਵਹਿਮ ਨਹੀਂ, ਇਹਦਾ ਵਪਾਰੀਆਂ ਦੇ ਬਸ ਵਹਿਮ ਬਣਾਏ ਆ ਰੇਟ ਘਟਾਉਣ ਖਾਤਰ।
ਸਹੀ ਗੱਲ ਆ, ਪਰ ਇਹ ਕੁਆਲਿਟੀ ਬਈ ਜੇ ਲਾਲ ਅੱਖ 'ਚ ਵੀ ਆਉਂਦੀ ਆ ਤਾਂ ਆ ਜਾਣੀ ਚਾਹੀਦੀ ਆ।
ਮੈਂ ਕਹਿੰਦਾ ਬਾਈ ਮੈਂ ਕਹਿੰਦਾ ਬਾਈ ਲਾਲ ਅੱਖ 'ਚ ਤਾਂ ਬਾਹਲੀ ਚੰਗੀ ਹੈ, ਜਿਹੜੀ ਲਾਲ ਅੱਖ 'ਚ ਆ ਉਹ ਬਾਹਲੀ ਪਿਓਰ ਹੈ।
ਹਾਂ,
ਆਉਣ ਵਾਲੇ ਸਮੇਂ 'ਚ ਬਾਈ ਲਾਲ ਅੱਖ ਦੀਆਂ ਬੱਕਰੀਆਂ ਨਹੀਂ ਮਿਲਣੀਆਂ ਕਿਸੇ ਨੂੰ, ਕੁੱਲ ਚਿੱਟੀ ਅੱਖ ਮਗਰ ਭੱਜਿਆ ਫਿਰਦਾ।
ਸਹੀ ਗੱਲ ਆ, ਨਹੀਂ ਮਿਲਣੀ ਹੈਗੀ, ਸਹੀ ਗੱਲ ਆ। ਲੈ ਵੀ ਕਰ ਦੋ ਸਾਈਡ ਤੇ ਨੂੰ, ਹੋਰ ਫੜਦੇ ਆਪਾਂ। ਲੈ ਵੀ ਆਹ ਬੱਕਰਾ ਲਿਆਓ ਹੁਣ, ਆਹ ਰੱਖਿਓ ਬਈ। ਲੈ ਵੀ ਘਾਹ ਆ ਗਿਆ ਬੱਕਰਾ ਜੀ। ਦੱਸੋ ਬਈ ਇਹਦੇ ਬਾਰੇ ਜੀ।
ਇਹ ਹੈਗਾ ਜੀ ਬੱਕਰਾ ਆਪਣਾ ਬਾਈ ਪੰਮੇ ਵਾਲੀ ਬਲੱਡ ਲਾਈਨ ਚੋਂ।
ਪੰਮੇ ਵਾਲੀ ਲਾਈਨ ਦੇ ਵਿੱਚੋਂ, ਠੀਕ ਹੈ ਜੀ।
ਹਾਂਜੀ। ਇਹਦੀ ਵੀ ਹਾਈਟ ਲਗਭਗ ਤਰਤਾਲੀ ਲਗਭਗ ਹੈਗੀ ਆ ਜੀ, ਚੁਤਾਲੀ ਹੀ ਹੋਣੀ ਆ।
ਹੂੰ ਠੀਕ ਹੈ ਜੀ, ਠੀਕ ਹੈ ਵੀਰੇ। ਫੇਸ ਹੈ ਵੀ ਹੈ ਨਾ ਪੂਰਾ ਇਹਦਾ, ਝਾਲਰ ਝੂਲਰ ਪੂਰੀ ਹੈ ਵੀ ਹੈ ਨਾ।
ਫੇਸ ਪੂਰਾ ਹੈਵੀ ਆ, ਝਾਲਰ ਝੂਲਰ ਬਹੁਤ ਹੈ,
ਮੈਨੂੰ ਲੱਗਦਾ weight ਵੀ ਕੁਆਂਟਲ ਹੋਊਗਾ ਆਰਾਮ ਨਾਲ, ਕੁਆਂਟਲ ਤੋਂ ਉੱਪਰ ਆ ਵੀ weight।
ਕੁਆਟਰ ਤੋਂ ਉੱਪਰ ਹੈ ਜੀ ਇਹਦਾ।
ਕੰਨ ਕੁੰਨ ਵੀ ਦੇ ਸਕਦੇ ਹੋ ਵੀ ਚੰਗੇ ਕੰਨ ਨੇ ਇਹਦੇ, ਚਿੱਟੀਆਂ ਅੱਖਾਂ ਦੇ ਵਿੱਚ ਆ ਬਈ। ਇਹਦੀ ਉਮਰ ਕਿੰਨੀ ਹੋ ਗਈ ਬਈ?
ਇਹ ਵੀ ਬਸ ਉਨੀ ਕੁ ਉਮਰ ਹੀ ਹੈ ਜੀ, ਚੌਕ ਦੇ ਦੰਦ ਚੱਕਦਾ, ਬੱਚੇ ਆ ਜੀ।
ਚੌਕ ਦੇ ਚੱਕ ਰਿਹਾ, ਬੱਚੇ ਹੀ ਨੇ ਅਜੇ। ਹਾਈਟ ਦੇ ਹਾਈਟ ਹੋਊਗੀ ਤਰਤਾਲੀ ਤੋਂ ਦਾ ਤਰਤਾਲੀ ਤੋਂ ਪਲੱਸ ਆ ਬਈ, ਤੇ ਬੱਚਾ ਚੰਗਾ ਬਈ।
ਤਰਤਾਲੀ ਤੋਂ ਪਲੱਸ ਆ ਜੀ।
ਇਹ ਵੇਚ ਦੋਗੇ ਜੇ ਇਹਦੀ ਗੱਲਬਾਤ ਕਰੀਏ?
ਹਾਂ ਬਾਈ ਵੇਚ ਦਾਂਗੇ, ਕੋਈ ਚੱਕਰ ਨਹੀਂ।
ਲੈ ਠੀਕ ਹੈ ਜੀ। ਕੀਮਤ ਕ ਬਾਅਦ ਚ ਕਰ ਲਓਗੇ ਕੀਮਤ ਫਿਰ?
ਕੀਮਤ ਮੌਕੇ ਤੇ ਦੱਸ ਦਾਂਗੇ ਬਾਈ।
ਲੈ ਵੀ ਮੌਕੇ ਤੇ ਕੀਮਤ ਹੋ ਜਾਵੇ, ਕਰ ਦੋ ਸਾਈਡ ਤੇ।
ਵਿੱਚ ਤਾਂ ਬਾਈ ਨੂੰ ਪਰਖ ਹੁੰਦੀ ਆ ਲੋਕਾਂ ਨੂੰ, ਵਿੱਚ ਬਾਈ ਪਾਣੀ ਚ ਡਾਂਗਾਂ ਵਾਲੀ ਹੁੰਦੇ ਆ, ਪਰ ਹੁਣ ਕੀਮਤ ਦੱਸਣ ਦਾ ਤਾਂ ਕੋਈ ਫਾਇਦਾ ਨਹੀਂ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਪਾਣੀ 'ਚ ਡਾਂਗਾ ਵਾਲੇ ਫੋਨ ਨਾ ਹੀ ਕਰਿਓ ਯਾਰ, ਮੈਂ ਤਾਂ ਕਹਿ ਅੰਕਲ ਕਿ ਨਹੀਂ, ਪਹਿਲੀ ਗੱਲ ਕਰਦੇ ਆ।
ਹਾਂ ਸਹੀ ਆ ਬਾਈ। ਹਾਂ ਵੀ ਜੇ ਕਿਸੇ ਨੂੰ ਬਾਈ ਮਿਹਨਤ ਦਿੰਦੀ ਆ ਤਾਂ ਕਰ ਲਿਓ ਯਾਰ, ਕੋਈ ਗੱਲ ਨਹੀਂ।
ਹਾਂ ਹਾਂ ਠੀਕ ਹੈ ਜੀ। ਆ ਲਿਆਓ ਜੀ ਬੱਕਰਾ ਅੰਕਲ ਜੀ। ਲੈ ਵੀ ਇੱਕ ਬੱਕਰਾ ਹੋਰ ਦਿਖਾਉਣਾ ਤੁਹਾਨੂੰ। ਪੱਕਾ ਲੋਹਾ ਆ ਗਿਆ ਜੀ ਇਹ।
ਇਹ ਪੱਕਾ ਲੋਹਾ ਜੀ।
ਇਹ ਪੱਕਾ ਲੋਹਾ ਆ ਗਿਆ ਜੀ।
ਆਇਆ ਬਾਪੂ ਦੂਰੇ ਆ ਜਾ, ਆਇਆ ਕੋਲ ਹੀ ਆ ਤੂੰ।
ਇਹ ਕਿੱਥੋਂ ਆਇਆ ਹੋਇਆ ਬੱਕਰਾ, ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ?
ਇਹ ਵੀ ਆਪਣੇ ਘਰ ਦਾ ਜੰਮੀ ਆ ਜੀ।
ਇਹ ਵੀ ਘਰ ਦਾ ਜੰਪਲ ਆ ਲੈ ਵੀ।
ਹਾਂ ਜੀ, ਪਰ ਇਹ ਆਏ ਆ ਜੀ,
ਹੂੰ ਠੀਕ ਹੈ ਜੀ,
ਇਹਦੀ ਮਾਂ ਸੀ ਆਪਣੇ ਯਾਰ ਦੋਸਤ ਕੋਲੇ, ਤੇ ਇੱਕ ਬੱਕਰਾ ਤਾਂ ਉਹਦੇ ਕੋਲੇ ਖੜਾ, ਇੱਕ ਮੇਰੇ ਕੋਲੇ ਖੜਾ, ਦੋ ਭਾਈ ਆ।
ਠੀਕ ਆ। ਹੂੰ ਠੀਕ ਹੈ। ਦੋ ਬੱਕਰੇ ਆਏ ਸੀਗੇ, ਉਹ ਪਲੱਸ ਹੋ ਗਿਆ ਤੋਂ।
ਉਹ ਇਹਦੇ ਨਾਲੋਂ ਪਲੱਸ ਹੈ, ਉਹਦਾ ਕੰਨ ਵੀ ਇਹਦੇ ਨਾਲੋਂ ਲੰਮਾ, ਚਿੱਟੇ ਮੂੰਹ ਦਾ, ਉਹ ਪੰਤਾਲੀ ਇੰਚ ਹੈ, ਇਹ ਤਰਤਾਲੀ ਇੰਚ ਦਾ।
ਹੂੰ ਹਾਂਜੀ, ਇਹ ਤਰਤਾਲੀ ਇੰਚ।
ਉਹ ਚੌਕ ਦੇ ਦੰਦ ਹੀ ਇਹ ਚੱਕਦਾ, ਦੋ ਦੋ ਦੰਦ ਹੈ ਬਾਈ ਇਹ,
ਠੀਕ ਆ। ਦੋ ਦੰਦ ਚੌਕ ਦੇ ਚੱਕ, ਚੌਕ ਦੇ ਚੱਕ ਗਿਆ ਨਾ।
ਚੌਕ ਦੇ ਚੱਕ ਗਿਆ ਜੀ, ਚੱਕ ਗਿਆ ਜੀ।
ਲੈ ਮਿੱਤਰੋ ਦੇਖ ਸਕਦੇ ਹੋ,
ਇਹ ਬਾਈ ਪੰਮੇ ਵਾਲੀ ਬਲੱਡ ਲਾਈਨ ਦਾ ਜੀ, ਪੱਕਾ ਲੋਹਾ।
ਇਹ ਹੈਵੀ ਬਣੂ ਨਾ ਬੱਕਰਾ ਇਹ, ਜੇ
ਹਾਂ ਵੇਟ ਬਹੁਤ ਪਾਉਂਦਾ ਇਹ ਬੱਕਰੇ।
ਵੇਟ ਚ ਹੈਵੀ ਬਣੂ ਲੱਗਦਾ ਇਹ।
ਇਹਦਾ ਪਿਓ ਦੀ ਹਾਈਟ ਬਾਈ ਸੀਗੀ ਉਣੰਜਾ ਇੰਚ ਇਹਦੇ ਪਿਓ ਦੀ।
ਉਣੰਜਾ ਇੰਚ, ਤੇ ਵੀ ਉਣੰਜਾ ਇੰਚ ਹਾਈਟ ਹੈਗੀ। ਇਹ ਲੇਟ ਚੱਕਦੇ ਆ ਨਾ ਹਾਈਟ ਮੈਨੂੰ ਲੱਗਦਾ ਇਹਦੇ ਵਿੱਚ ਇੱਕ।
ਹਾਂ ਇਹ ਬਾਅਦ ਦੇ ਵਿੱਚ ਚਾਰ ਦੰਦ ਤੋਂ ਬਾਅਦ ਗਰੋਥ ਕਰਦੇ ਆ।
ਹਾਂ, ਬਾਅਦ ਚ ਚੱਕਦਾ, ਚਾਰ ਤੋਂ ਬਾਅਦ ਚੱਕਣਗੇ ਨਾ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ, ਸਹੀ ਗੱਲ ਆ ਵੀ ਬੱਕਰਾ ਚੰਗਾ ਮਿੱਤਰੋ।
ਇੱਕ ਇਹ ਪੰਮੇ ਵਾਲੀ ਲਾਈਨ ਦਾ, ਇੱਕ ਉਹ ਬਲੈਕ ਆ, ਅੰਬੀ ਲਈ ਉਰੇ।
ਹਾਂਜੀ ਠੀਕ ਹੈ ਜੀ। ਉਹ ਇੱਕ ਇਹ ਵਾਲਾ ਹੈ, ਠੀਕ ਹੈ ਜੀ।
ਇੱਕ ਇਹ ਆ ਗਿਆ।
ਹਾਂ, ਤੇ ਉਹ ਆ ਡਾਕਟਰ ਮੁਸਤਾਕ ਲਈ ਲੈਣ।
ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਹੋਗੇ ਬੱਕਰੇ ਚੰਗੇ ਹੋਣੇ, ਦੇਖ ਸਕਦੇ ਹੋ ਬਾਈ ਦੇ ਕੋਲੇ ਲਗਭਗ ਛੇ ਸੱਤ ਬੱਕਰੇ ਬਾਈ ਕੋਲੇ ਹੁੰਦੇ ਹੁੰਦੇ ਨੇ ਬਾਈ। ਤੁਹਾਡੇ ਕੋਲੇ ਇੰਨੇ ਬੱਕਰੇ ਜੀ?
ਬਾਈ ਮੈਂ ਪਾਲਦਾ, ਇੰਨੇ ਕੁ ਤਾਂ ਹੋ ਹੀ ਜਾਂਦੇ ਆ ਮੇਰੇ ਕੋਲ।
ਪਾਲਦੇ ਬੱਕਰੇ ਨਾ, ਸਹੀ ਗੱਲ ਹੈਗੀ।
ਅੱਠ ਸਾਲ ਹੋ ਗਏ ਆਪਾਂ ਨੂੰ, ਪਰ ਲਾਈਨ ਤਾਂ ਜਿਹੜੀ ਲਾਈਨ ਦੇ ਬੱਕਰੇ ਉਹੀ ਲਾਈਨ ਹੁੰਦੀ ਆ ਨਾ।
ਹੂੰ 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 ਹਾਂਜੀ,
ਅਗਲਾ ਕਹੀ ਜਾਵੇ ਮੇਰੀ ਲਾਈਨ ਦੇ ਆ, ਮੇਰੀ ਲਾਈਨ ਤਾਂ ਬਾਈ ਉਹ ਡੱਬੇ ਬੱਕਰੇ ਚੋਂ ਕਹਿ ਸਕਦੇ ਆ ਵੀ ਹੁਣ ਅੱਠ ਸਾਲ ਹੋ ਗਏ ਤੇ ਮੱਥਾ ਮਾਰਦੇ ਨੂੰ, ਉਹਦੇ ਬੱਚੇ ਤਿਆਰ ਹੋ ਗਏ।
ਠੀਕ ਹੈ ਜੀ। ਹੂੰ ਹਾਂਜੀ,
ਤੇ ਬਾਕੀ ਬਾਈ ਜਿਹੜੀ ਲਾਈਨ ਹੁੰਦੀ ਆ ਨਾ, ਉਹਦਾ ਨਾਂ ਤਾਂ ਬੋਲਦੀ ਆ ਵਿੱਚ।
ਬੋਲਦਾ ਹੀ ਹੈ ਜੀ, ਸਹੀ ਗੱਲ ਹੈ ਬਾਈ। ਲੈ ਵੀ ਮਿੱਤਰੋ ਆਹ ਬੱਕਰਾ ਰਹਿ ਗਿਆ ਇੱਕ ਹਨਾ ਪਤੰਦਰ, ਇਹ ਵੀ ਪੂਰਾ ਟੌਪ ਦੀ ਹੈਗਾ।
ਹਾਂ
ਠੀਕ ਹੈ ਜੀ, ਅੰਦਰ ਲੁਕੋ ਕੇ ਰੱਖਿਆ ਹੋਇਆ ਸੀ ਮੈਨੂੰ ਲੱਗਦਾ।
ਹਾਂ ਇਹਦੀ ਨਾ ਬਾਈ ਜ਼ਿਆਦਾਤਰ ਮੰਨ ਕੇ ਚਲੋ ਇਹ ਬੱਕਰਾ ਗਰਮ ਵਾਲਾ ਗਾ,
ਹਾਂਜੀ, ਅੱਗੇ ਕਰਿਓ ਮਾੜਾ ਜਿਹਾ, ਅੱਗੇ ਕਰਿਓ। ਲੈ ਵੀ ਮਿੱਤਰੋ ਬੱਕਰਾ ਦੇਖ ਸਕਦੇ ਹੋ, ਜੈਡ ਬਲੈਕ ਆ ਜਮਾ।
ਇਹਨੂੰ ਅੱਡ ਰੱਖਣਾ ਪੈਂਦਾ ਜੀ ਸਾਨੂੰ। ਜਿਵੇਂ ਨਾ ਬਾਈ ਘੋੜਾ ਗਰਮ ਹੁੰਦਾ, ਇਹ ਬੱਕਰਾ ਉਸ ਤਰ੍ਹਾਂ ਗਰਮ ਵਾਲਾ, ਤਾਂ ਕਰਕੇ ਬਾਅਦ ਚ ਕੱਢਿਆ ਗਾ ਤੇ ਮੰਨ ਕੇ ਚਲੋ ਗਰਮ ਹੋ ਜਾਂਦਾ ਬੱਕਰਾ।
ਹਾਂਜੀ, ਅੱਛਾ ਜੀ। ਹਾਈਟ ਕਿੰਨੀ ਇਹਦੀ ਬਾਈ?
ਹਾਈਟ ਬਾਈ ਇਹਦੀ ਲਗਭਗ ਚੁਤਾਲੀ ਹੈ,
ਠੀਕ ਆ ਜੀ। ਦੰਦ ਕਿਵੇਂ ਇਹ?
ਦੰਦ ਛੱਗ ਦੇ ਚੱਕ ਗਈ ਇਹ।
ਸਿੱਗ ਤੇ ਚੱਕ ਲੈ ਵੀ ਚੁਤਾਲੀ ਦੋ।
ਹਾਂ, ਹਾਈਟ ਦਾ ਇਹ ਦੋ ਇੰਚ ਹੋਰ ਵੀ ਕਰ ਦਿੰਦਾ। ਇਹਦੇ ਨਾਲ ਮੈਥੋਂ ਜੀ ਬੱਕਰੇ ਦੇ ਸੱਟ ਵੱਜ ਗਈ ਸੀ ਤੇ ਤਾਂ ਕਰਕੇ ਬੱਕਰਾ ਉਦੋਂ ਗਰੋਥ ਰੁਕ ਗਈ ਸੀ।
ਠੀਕ ਆ, ਠੀਕ ਆ ਜੀ,
ਤੇ ਹੁਣ ਇਹ ਬੱਕਰਾ ਆਪਣਾ ਹੈਗਾ ਜੀ ਚਾਰ ਮੇਲਿਆਂ ਦਾ ਚੈਂਪੀਅਨ ਆ।
ਠੀਕ ਆ ਜੀ। ਕਿੱਥੇ ਕਿੱਥੇ ਮੇਲਿਆਂ 'ਚ ਹੁਣ ਤੱਕ ਪਾਇਆ ਬਈ?
ਇਹ ਲਦਾਲ ਮੇਲੇ ਤੇ ਜੀ ਫਸਟ ਆਇਆ ਸੀ, ਫੂਲੇ ਵਾਲੇ ਮੇਲੇ ਤੇ ਫਸਟ ਆਇਆ ਸੀ, ਤੇ ਆਪਣਾ ਮੁੱਲਾਪੁਰ ਆਇਆ ਸੀਗਾ ਜੀ।
ਹਾਂਜੀ, ਫੁੱਲ ਵਾਲੇ ਮੇਲੇ ਤੇ ਫਸਟ ਆਇਆ ਸੀਗਾ। ਠੀਕ ਆ,
ਤੇ ਇੱਕ ਥਾਂ ਮੇਲਾ ਹੋਰ ਹੋਇਆ ਸੀਗਾ ਇੱਧਰ ਹਰਿਆਣੇ 'ਚ ਹੋਇਆ ਸੀਗਾ ਜੀ, ਉੱਥੋਂ ਫਸਟ ਆਇਆ ਸੀ।
ਉੱਥੇ ਫਸਟ ਆਇਆ ਸੀਗਾ।
ਹਾਂ, ਇਹਦੀ ਕੁਆਲਿਟੀ ਸਾਰੇ ਪਾਸੋਂ ਸਹੀ ਹੈ, ਸਕਿਨ ਦੀ ਕੁਆਲਿਟੀ ਵਾਲੀ ਆ, ਬਰੀਕ ਸਕਿਨ ਦੀ।
ਹੂੰ, ਸਾਰੇ ਪਾਸੋਂ ਓਕੇ ਆ। ਸਕਿਨ ਬਈ ਦੇਖ ਸਕਦੇ ਹੋ ਵੀ ਪੂਰੀ, ਯਾਨੀ ਕਿ ਉਹ ਹੈਗਾ ਨਾ ਸਾਈਨਿੰਗ ਚੌਕ ਨੇ ਪਿੰਡੇ ਦਾ ਹੈਗਾ।
ਹਾਂ ਹਾਂ ਇਹ ਬਾਈ ਪੰਮੇ ਵਾਲੀ ਬਲੱਡ ਲਾਈਨ ਦਾ ਬੱਕਰਾ ਇਹ, ਤੇ ਬਾਈ ਜੱਸੇ ਦੇ ਘਰੋਂ ਇਹ ਬੱਚਾ ਆਇਆ ਸੀਗਾ।
ਪੰਮੇ ਵਾਲੀ ਬਲੱਡ ਲਾਈਨ ਦਾ ਬੱਕਰਾ ਵੀ। ਠੀਕ ਆ।
ਮੰਨ ਕੇ ਚਲੋ ਪੰਦਰਾਂ ਕੁ ਦਿਨਾਂ ਦਾ ਬੱਚਾ ਚਾਲੀ ਹਜ਼ਾਰ ਦਾ ਆਪਾਂ ਲੈਤਾ ਸੀ, ਤੇ ਇਹ ਗਾਂ ਦੇ ਥੱਲੇ ਪਾਲਿਆ ਸੀ, ਗਾਂ ਥੱਲੇ ਚੁੰਗਦਾ ਰਿਹਾ ਇਹ।
ਅੱਛਾ। ਹੂੰ, ਛਾਤੀ ਸੂਤੀ ਬਈ ਦੇਖ ਸਕਦੇ ਹੋ, ਪੂਰੀ ਚੌੜੀ ਛਾਤੀ ਹੈਗੀ। ਮੈਨੂੰ ਲੱਗਦਾ ਵੇ weight ਹੈਗਾ ਕੁਆਂਟਲ ਕਿ ਨਾ ਬਈ ਇਹਦਾ?
ਬੱਚੇ ਬਹੁਤ ਨਜਾਇਜ਼ ਚੰਗੇ ਕੱਢਦਾ ਜੀ, ਵੱਧ ਆ ਜੀ ਕੁਆਂਟਲ ਤੋਂ ਤਾਂ।
ਕੁਆਂਟਲ ਤੋਂ ਵੱਧ ਆ weight। ਸਹੀ ਗੱਲ ਆ ਬਈ। ਇਹਦੇ ਬੱਚੇ ਕਿਵੇਂ ਆ ਰਹੇ ਆ ਬਈ, ਜੇ ਬੱਚਿਆਂ ਦੀ ਗੱਲਬਾਤ ਕਰੀਏ?
ਇਹਦੇ ਬੱਚੇ ਬਈ ਆਪਣੇ ਛੋਟੇ ਵੀ ਉਧਰ ਫਿਰਦੇ ਆ ਬਹੁਤ ਸੋਹਣੇ।
ਹਾਂਜੀ,
ਤੇ ਆਹ ਬੱਚਾ ਵੀ ਇਹਦਾ, ਮਤਲਬ ਇਹਦਾ ਬੱਚਾ ਪੰਜ ਮਹੀਨਿਆਂ ਦਾ ਬੱਚਾ ਜੀ, ਇਹ ਸੈਂਤੀ ਇੰਚ ਕੱਦ ਆ ਜੀ।
ਇਹਦਾ ਬੱਚਾ ਇਹ ਅੱਛਾ, ਠੀਕ ਹੈ ਜੀ। ਇਹ ਪੰਜ ਮਹੀਨੇ ਦਾ ਬੱਚਾ ਤੇ ਸੈਂਤੀ ਇੰਚ ਕੱਦ ਆ ਨਾ, ਤੇ ਦੇਖ ਸਕਦੇ ਕੱਚਾ ਖੀਰਾ ਬਈ, ਜਮਾ ਬਰੀਕ ਬਰੀਕ ਦੰਦ ਨੇ ਹਨਾ।
ਤੇ ਇਹਦੀ ਹਾਂ ਕੱਚਾ ਖੀਰਾ ਜੀ ਜਮਾਂ। ਹਾਂਜੀ,
ਦੇਖ ਸਕਦੇ ਬਈ ਰੰਗ ਹੋਰ ਆ ਗਿਆ ਨਾ ਬੱਕਰੀ ਦੇ ਵਗ ਗਿਆ ਹੁਣ, ਮਾਂ ਤੇ ਵਗ ਗਿਆ।
ਰੰਗ ਫਿਰ ਇਹਦੀ ਮਾਂ ਸੀਗੀ ਜੀ ਡੱਬੇ ਰੰਗ ਦੀ, ਤੇ ਇਹ ਥੋੜਾ ਡੱਬ ਆ ਗਿਆ ਬੱਕਰੇ 'ਚ।
ਠੀਕ ਆ, ਠੀਕ ਆ ਜੀ।
ਰੰਗ ਨਹੀਂ ਜੀ ਇਹਨਾਂ ਚੀਜ਼ਾਂ 'ਚ ਮੈਟਰ ਕਰਦੇ ਹੁੰਦੇ, ਕੁਆਲਿਟੀ ਮੈਟਰ ਕਰਦੀ ਹੈ ਜੀ।
ਹਾਂ, ਰੰਗ ਨਹੀਂ ਮੈਟਰ ਕਰਦਾ, ਕੁਆਲਿਟੀ ਮੈਟਰ ਕਰਦੀ ਆ ਵੀ। ਸਹੀ ਗੱਲ ਆ ਵੀ, ਚੰਗੀ ਕੁਆਲਿਟੀ ਵੀ। ਸਿਰਫ ਪੰਜ ਮਹੀਨੇ ਦਾ ਬੱਚਾ, ਮੈਨੂੰ ਲੱਗਦਾ ਵੀ ਜਦੋਂ ਤੱਕ ਇੱਥੇ ਤੱਕ ਜਾਊਗਾ ਇਹ ਕੱਟੂ ਆਰਾਮ ਨਾਲ, ਗਰੰਟੀ ਹੈ ਤਾਂ।
ਇਹ ਆਪਦੇ ਪਿਓ ਨੂੰ ਹਾਈਟ ਦੇ ਵਿੱਚ ਕੱਟੂਗਾ ਜੀ ਬੱਚਾ।
ਇਹ ਵੀ ਨੱਕ ਨਕੌੜੇ ਦਾ ਪੂਰਾ ਵਧੀਆ ਬਈ।
ਹਾਂਜੀ,
ਇਹ ਵੇਚਣਾ ਬੱਚਾ ਬਈ?
ਦੇ ਦਾਂਗੇ ਬਾਈ, ਬੱਚਾ ਦੇ ਦਾਂਗੇ।
ਠੀਕ ਆ, ਬੱਚਾ ਦੇ ਦੋਗੇ। ਲੈ ਵੀ ਮਿੱਤਰੋ ਜੀ, ਇਹ ਵੀ ਬੱਚਾ ਕਿਸੇ ਨੇ ਬਈ ਲੈਣਾ ਹੋਵੇ ਨਾ ਬਰੀਡਰ ਪਾਲਣ ਵਾਸਤੇ, ਤਾਂ ਤੁਸੀਂ ਇਹ ਵੀ ਲੈ ਕੇ ਜਾ ਸਕਦੇ ਹੋਗੇ। ਬਾਕੀ ਬਈ ਆਪਾਂ ਵੀਰ ਤੋਂ ਪੁੱਛ ਦਿਆਂਗੇ ਨੰਬਰ ਤੇ ਕੀ ਗੱਲਬਾਤ ਆ ਹੋਰ ਹਨਾ। ਹਾਂਜੀ ਬਾਈ ਜੀ, ਦੱਸੋ, ਨੰਬਰ ਦੱਸ ਦਿਓ ਹੁਣ ਆਪਣਾ ਜੀ।
ਨੰਬਰ ਬਾਈ ਜੀ ਆਪਣਾ ਹੈਗਾ ਉਨਾਸੀ ਸੱਤ ਸੌ ਤੀਹ ਛਪੰਜਾ ਛੇ ਸੌ ਪੰਜ, ਉਨਾਸੀ ਸੱਤ ਸੌ ਤੀਹ ਛਪੰਜਾ ਛੇ ਸੌ ਪੰਜ।
ਦੁਬਾਰੇ ਫਿਰ ਬੋਲ ਦਿਓ। ਠੀਕ ਹੈ ਜੀ।
ਤੇ ਕਿਸੇ ਵੀ ਵੀਰ ਨੇ ਬਾਈ ਕੋਈ ਬੱਚਾ, ਪੱਠ, ਬਰੀਡਰ ਕੋਈ ਪਾਲਣ ਨੂੰ ਲੈਣਾ ਹੋਵੇ ਤੇ ਆਪਾਂ ਦੇ ਦਿਆਂਗੇ।
ਹਾਂਜੀ, ਠੀਕ ਹੈ ਜੀ। ਲੈ ਵੀ ਮਿੱਤਰੋ, ਕਰ ਲਓ ਸੰਪਰਕ ਤੇ ਪਿੰਡ ਆ ਬਾਈ ਜੀ ਮਾਨਸਾ ਕਲਾਂ, ਤੇ ਤੁਸੀਂ ਇੱਥੇ ਵੀ ਆ ਕੇ ਵੀਰ ਦੇ ਕੋਲੋਂ ਬਈ ਕੁਝ ਵੀ ਪੁੱਛ ਸਕਦੇ ਹੋ, ਤੇ ਬਾਈ ਜੇ ਕੁਝ ਵੀ ਲੈ ਕੇ ਜਾਣਾ ਹੋਵੇ, ਬੱਚੇ, ਬੱਕਰੀਆਂ ਜਾਂ ਫਿਰ ਬੱਕਰੇ, ਤਾਂ ਤੁਸੀਂ ਲੈ ਕੇ ਜਾ ਸਕਦੇ ਹੋ।
ਹਾਂਜੀ,
ਠੀਕ ਆ ਬਾਈ, ਧੰਨਵਾਦ ਬਾਈ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਬਾਈ।